ਲੇਬਰ ਇੰਨਾ ਮਜਬੂਰ ਹੋ ਗਈ ਏ, ਆੜ੍ਹਤੀਆਂ ਨੂੰ ਮਜਬੂਰ ਕਰੀ ਜਾਂਦੀ ਏ ਵੀ ਭਰਾਓ ਆੜ੍ਹਤੀਓ, ਮਾਲ ਇਕੱਠਾ ਕਰਾ ਕੇ ਜਿੱਥੇ ਮਰਜ਼ੀ ਲਾ ਦਿਓ, ਸਾਡੀ ਜਾਨ ਛਡਾਓ।
ਤੇ ਜੋ ਭਾਈ ਸਾਡੀ ਇੱਥੇ 500 ਰੁਪਈਆ ਦਿਹਾੜੀ ਵੀ ਨਹੀਂ ਪੈਣ ਦੀ, ਦਿਨ ਰਾਤ ਅਸੀਂ ਇੱਥੇ ਸੌਂਦੇ ਆ, ਰਾਖੀ ਕਰਦੇ ਆ ਇੱਥੇ।
ਇਹਨਾਂ ਨੂੰ ਬੈਠਿਆਂ ਨੂੰ 15 ਦਿਨ ਹੋ ਗਿਆ, 30-40 ਹਜ਼ਾਰ ਗੱਟਾ ਭਰ ਕੇ ਬੈਠੇ ਆ। ਇਹ ਏਰੀਆ ਬੜਾ ਬੈਕਵਰਡ ਜਿਹਾ, ਇੱਥੇ ਚੋਰੀ ਚਾਰੀ ਦਾ ਬਹੁਤ ਜ਼ਿਆਦਾ ਡਰ ਰਹਿੰਦਾ। ਇਹ ਜਦੋਂ ਲੇਬਰ ਵਾਲੇ ਰਾਤ ਨੂੰ ਸੌਂਦੇ ਨੇ ਵਿਚਾਰੇ, ਕੋਈ ਬਿਮਾਰ ਹੋ ਜਾਂਦੇ ਨੇ, ਇਹਨਾਂ ਦਾ ਪਰਿਵਾਰ ਦਾ ਪਿੱਛੋਂ ਮੰਦਾ ਹਾਲ ਆ। ਜਦੋਂ ਇੱਥੋਂ ਲਿਫਟਿੰਗ ਹੋਊਗੀ ਤੇ ਇਹਨਾਂ ਦਾ ਹਿਸਾਬ ਕਿਤਾਬ ਹੋ ਕੇ ਕੋਈ ਚਾਰ ਪੈਸੇ ਇਹਨਾਂ ਦੇ ਘਰਦਿਆਂ ਨੂੰ ਜਾਣਗੇ।
ਤਾਂ ਐਸੇ ਹੀ ਕਰੀ ਜਾਣਾ ਤੇ ਸਾਡਾ ਮਾਲ ਨਹੀਂ ਚੱਕਦਾ। ਕੋਈ ਲੇਬਰ ਵਾਲੇ ਬੰਦੇ, ਕੋਈ ਸੱਟ ਫੇਟ ਬੰਦਾ ਮਾਰ ਗਿਆ, ਤਾਪੇ ਲੈ ਕੇ ਆਉਂਦੇ, ਕੋਹ ਲੈ ਕੇ ਆਉਂਦੇ, ਚੋਰੀ ਕਰਦੇ, ਮਾਲ ਚੋਰੀ ਹੁੰਦਾ ਤੇ ਉਹਦਾ ਕੌਣ ਜ਼ਿੰਮੇਵਾਰ ਹੋਊਗਾ ਉਹਦਾ?
ਤੁਸੀਂ ਦੇਖ ਰਹੇ ਹੋ dharamkot ਅਧੀਨ ਪੈਂਦੀ ਦਾਣਾ mandi ਭੈਣੀ ਵਿੱਚ ਲੱਗੇ ਕਣਕ ਦੀਆਂ ਬੋਰੀਆਂ ਦੇ ਅੰਬਾਰ। ਲਿਫਟਿੰਗ ਨਾ ਹੋਣ ਕਾਰਨ ਮਜ਼ਦੂਰ ਵਰਗ ਬਹੁਤ ਪਰੇਸ਼ਾਨ ਹੋ ਰਿਹਾ। ਆੜ੍ਹਤੀਆਂ, ਮਜ਼ਦੂਰਾਂ ਅਤੇ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਆਗੂਆਂ ਵੱਲੋਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭੈਣੀ ਮੰਡੀ ਦੇ ਵਿੱਚ ਖੜੇ ਹੋ ਕੇ ਬੇਨਤੀ ਕਰਨ ਵਾਸਤੇ ਖੜੇ ਨੇ, ਰੁੱਖਾਂ ਦੇ ਵਿੱਚੋਂ ਪਤਾ ਨਹੀਂ ਲੱਗਦਾ ਕਿੱਥੋਂ ਨਿਕਲ ਕੇ ਆਉਂਦੇ ਨੇ, ਦੋ ਚਾਰ ਗੱਟੇ ਰੋਜ਼ ਹੀ ਚੱਕ ਕੇ ਲੈ ਜਾਂਦੇ ਨੇ। ਲੇਬਰ ਇੰਨਾ ਮਜਬੂਰ ਹੋ ਗਈ ਏ, ਆੜ੍ਹਤੀਆਂ ਨੂੰ ਮਜਬੂਰ ਕਰੀ ਜਾਂਦੀ ਏ ਵੀ ਭਰਾਓ ਆੜ੍ਹਤੀਓ, ਮਾਲ ਇਕੱਠਾ ਕਰਾ ਕੇ ਜਿੱਥੇ ਮਰਜ਼ੀ ਲਾ ਦਿਓ, ਸਾਡੀ ਜਾਨ ਛਡਾਓ। ਭੈਣੀ ਮੰਡੀ ਨੂੰ ਕੋਈ ਨਹੀਂ ਵੇਖ ਰਿਹਾ। ਟਰੱਕ ਯੂਨੀਅਨ ਵਿੱਚ ਜਾ ਕੇ ਬੇਨਤੀ ਕਰਦੇ ਨੇ ਲੇਬਰ ਵਾਲੇ ਆੜ੍ਹਤੀਏ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਇੱਕ ਹਫ਼ਤਾ ਹੋ ਗਿਆ ਭਰਾਈ ਕੀਤੀ ਨੂੰ, ਲੇਬਰ ਇਕੱਲੀ ਬੈਠੀ ਏ, ਜ਼ਿਮੀਂਦਾਰ ਆਪਣੇ ਘਰੇ ਚਲੇ ਗਏ ਨੇ ਤੇ ਚੋਰ ਦਿਨ ਬ ਦਿਨ ਵੱਧ ਰਹੇ ਨੇ ਤੇ ਪੂਰੇ ਦੁਖੀ ਹੋ ਕੇ ਲੇਬਰ ਆੜ੍ਹਤੀਆਂ ਨੇ ਇਹ ਮਤਲਬ ਸਟੈਪ ਚੁੱਕਿਆ ਹੈ।
ਕਿੰਨੇ ਟਾਈਮ ਤੋਂ ਫ੍ਰੀ ਬੈਠੇ ਹੋ ਜਦੋਂ ਦੀ ਲਿਫਟਿੰਗ ਨਹੀਂ ਹੋ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਭਾਜੀ ਇੱਥੇ ਇੱਕ ਮਹੀਨਾ ਹੋ ਚੱਲਿਆ ਫ੍ਰੀ ਬੈਠੇ ਆ ਤੇ ਚੋਰ ਇੱਥੇ ਆਉਂਦੇ ਆ ਦਾਤਰ ਲੈ ਕੇ ਤੇ ਸਾਨੂੰ ਦਿੰਦੇ ਧਮਕੀ, ਧਮਕੀ ਦਿੰਦੇ ਆ ਤੇ ਗੱਟੇ ਚੱਕ ਕੇ ਲੈ ਜਾਂਦੇ ਆ। ਅਸੀਂ ਫਿਰ ਉਹਨਾਂ ਕੋਲ ਹਥਿਆਰ ਹੁੰਦੇ, ਅਸੀਂ ਡਰਦੇ ਮਾਰੇ ਗਾੜੀ ਨਹੀਂ ਹੁੰਦੇ। ਤੇ ਜੋ ਭਾਈ ਸਾਡੀ ਇੱਥੇ 500 ਰੁਪਈਆ ਦਿਹਾੜੀ ਵੀ ਨਹੀਂ ਪੈਣ ਦੀ, ਦਿਨ ਰਾਤ ਅਸੀਂ ਇੱਥੇ ਸੌਂਦੇ ਆ, ਰਾਖੀ ਕਰਦੇ ਆ ਇੱਥੇ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਟਰੱਕ ਦੇਣ ਲਿਆ ਕੇ ਲੇਬਰ, ਅਸੀਂ ਚੱਕ ਕੇ ਮਾਲ ਟਰੱਕ ਦੇ ਵਿੱਚ ਲੱਦੀਏ ਤੇ ਸਾਨੂੰ ਘਰੇ ਜਾਣ ਦਾ, ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹਨਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੈ। ਇੱਥੇ ਘੱਟੋ ਘੱਟ ਇਹਨਾਂ ਨੂੰ ਬੈਠਿਆਂ ਨੂੰ 15 ਦਿਨ ਹੋ ਗਿਆ, 30-40 ਹਜ਼ਾਰ ਗੱਟਾ ਭਰ ਕੇ ਬੈਠੇ ਆ। ਇਹ ਏਰੀਆ ਬੜਾ ਬੈਕਵਰਡ ਜਿਹਾ, ਇੱਥੇ ਚੋਰੀ ਚਾਰੀ ਦਾ ਬਹੁਤ ਜ਼ਿਆਦਾ ਡਰ ਰਹਿੰਦਾ। ਇਹ ਜਦੋਂ ਲੇਬਰ ਵਾਲੇ ਰਾਤ ਨੂੰ ਸੌਂਦੇ ਨੇ ਵਿਚਾਰੇ, ਕੋਈ ਬਿਮਾਰ ਹੋ ਜਾਂਦੇ ਨੇ, ਇਹਨਾਂ ਦਾ ਪਰਿਵਾਰ ਦਾ ਪਿੱਛੋਂ ਮੰਦਾ ਹਾਲ ਆ। ਜਦੋਂ ਇੱਥੋਂ ਲਿਫਟਿੰਗ ਹੋਊਗੀ ਤੇ ਇਹਨਾਂ ਦਾ ਹਿਸਾਬ ਕਿਤਾਬ ਹੋ ਕੇ ਕੋਈ ਚਾਰ ਪੈਸੇ ਇਹਨਾਂ ਦੇ ਘਰਦਿਆਂ ਨੂੰ ਜਾਣਗੇ ਤੇ ਫੇਰ ਹੀ ਉਹਨਾਂ ਆਪਦੇ ਬੱਚੇ ਪਾਲਣੇ। ਭੁਰਾ ਭੁਰਾ ਜਵਾਕ, ਇਹਨਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਆ। ਅਸੀਂ ਤਾਂ ਇਹੀ ਭਾਰਤੀ ਕਿਸਾਨ ਯੂਨੀਅਨ ਖੋਸਾ ਗਰੁੱਪ ਵੱਲੋਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਗਰੀਬਾਂ ਦੀ ਸਾਰ ਲਈ ਜਾਵੇ ਤੇ ਭੈਣੀ ਮੰਡੀ ਦਾ ਜਿਹੜਾ ਮਾਲ ਉਹ 2-4 ਦਿਨਾਂ ਦੇ ਵਿੱਚ ਲਿਫਟਿੰਗ ਕਰਾ ਕੇ ਆਪਦੇ ਟਿਕਾਣੇ ਪਹੁੰਚਾਇਆ ਜਾਵੇ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਛੁੱਟੀਆਂ ਕੀਤੀਆਂ ਜਾਣ।
ਹਾਂਜੀ, ਲਿਫਟਿੰਗ ਨਹੀਂ ਹੋ ਰਹੀ, ਲਿਫਟਿੰਗ ਹੋ ਰਹੀ ਨਹੀਂ, ਕੋਈ ਮੰਡੀ ਦਾ ਕੋਈ ਮਾਲ ਨਹੀਂ ਚੱਕ ਰਿਹਾ। ਅਸੀਂ ਕਿੰਨਾ ਕੁ ਟਾਈਮ ਇੱਥੇ ਬੈਠੇ ਰਵਾਂਗੇ? ਸਾਡੇ ਕੋਲ ਕੰਮ ਹੈ ਘਰੇ, ਕੰਮ ਸਾਡੇ ਕੋਲ ਵੀ ਹੈਗੇ ਆ, ਤਾਂ ਅਸੀਂ ਕਰੀ ਜਾਣਾ ਤੇ ਸਾਡਾ ਮਾਲ ਨਹੀਂ ਚੱਕਦਾ। ਕੋਈ ਲੇਬਰ ਵਾਲੇ ਬੰਦੇ, ਕੋਈ ਸੱਟ ਫੇਟ ਬੰਦਾ ਮਾਰ ਗਿਆ, ਕਾਪੇ ਲੈ ਕੇ ਆਉਂਦੇ, ਕੋਹ ਲੈ ਕੇ ਆਉਂਦੇ, ਚੋਰੀ ਕਰਦੇ, ਮਾਲ ਚੋਰੀ ਹੁੰਦਾ ਤੇ ਉਹਦਾ ਕੌਣ ਜ਼ਿੰਮੇਵਾਰ ਹੋਊਗਾ ਉਹਦਾ?
ਇੰਸਪੈਕਟਰ ਸਾਹਿਬ ਬੋਲ ਰਹੇ ਹੋ ਮਾਰਕਫੈੱਡ?
ਹਾਂਜੀ।
ਅੱਛਾ, ਮੰਡੀਆਂ ਦੇ ਵਿੱਚ ਯਾਰ ਲਿਫਟਿੰਗ ਨਹੀਂ ਹੋ ਰਹੀ, ਕਾਰਨ ਕੀ ਹੈ? ਅੱਜ ਭੈਣੀ ਮੰਡੀ ਗਿਆ ਸੀਗਾ ਮੈਂ ਤੇ ਉੱਥੇ।
ਅੱਛਾ।
ਹਾਂਜੀ।
ਮੈਂ ਨਾ ਯੂਨੀਅਨ ਦੇ ਵਿੱਚ ਹੀ ਬੈਠਾ।
ਅੱਛਾ।
ਅਤੇ ਕਮੇਟੀ ਮੈਂਬਰ ਮੇਰੇ ਨਾਲ ਹੀ ਬੈਠੇ ਰਾਜੂ ਜੀ। ਇਹ ਕਹਿੰਦੇ ਅੱਜ ਦੇ ਦੇਣਗੇ ਗੱਡੀਆਂ, ਕਿਉਂਕਿ ਨਾ ਅਡਾਨੀ ਤੋਂ ਖਾਲੀ ਨਹੀਂ ਸੀ ਹੋਈਆਂ, ਅਡਾਨੀ ਹੁਣ ਹੋ ਗਿਆ ਵਿਹਲਾ, ਗੱਡੀਆਂ ਵਾਪਸ ਆ ਗਈਆਂ।
ਅੱਛਾ। ਨਹੀਂ, ਇਹ ਮਾਲ ਸਾਰਾ ਅਡਾਨੀ ਉੱਥੇ ਜਾ ਰਿਹਾ?
ਅੱਜ ਇਹਨਾਂ ਨੂੰ 10 ਗੱਡੀਆਂ ਦੇ ਦਾਂਗੇ। 10। ਅਡਾਨੀ, ਹਾਂ ਅਡਾਨੀ ਜਾਣਾ।
ਅੱਛਾ।
ਹੁਣ ਉੱਥੇ ਰਸ਼ ਹੈ ਨਹੀਂ ਗਾ ਕੋਈ ਨਹੀਂ, ਆਰਾਮ ਨਾਲ ਲਈਏ ਵੀ ਉੱਥੇ ਲੱਖ ਗੱਟਾ ਇੱਕ ਦਿਹਾੜੀ ਦਾ ਲੈ ਜਾਂਦਾ। ਬਸ ਸਾਰੇ ਮੰਡੀਆਂ 'ਚ ਸਾਰੇ ਮੋਗੇ ਦਾ ਹੀ ਆਉਣਾ।
ਨਹੀਂ, ਉਹਨਾਂ ਕੋਲ ਟਰੱਕ ਹੀ ਨਹੀਂ ਪਹੁੰਚ ਰਹੇ ਉਹਨਾਂ ਕੋਲੇ। ਗੱਡੀ ਗੱਡੀ 'ਚ, ਮੰਡੀ 'ਚ ਹੀ ਨਹੀਂ ਪਹੁੰਚ ਰਹੀ ਗੱਡੀ ਕੋਈ ਵੀ।
ਮਤਲਬ ਮੰਡੀ 'ਚ ਨਹੀਂ ਪਹੁੰਚ ਰਹੇ? ਕੋਈ ਨਹੀਂ, ਅੱਜ ਪਹੁੰਚ ਜਾਣਗੀਆਂ 10 ਗੱਡੀਆਂ। ਤੇਰਾ ਅੱਜ ਕੰਮ ਚੱਲਦਾ ਕਰ ਦਈਏ ਅਤੇ ਹੌਲੀ ਹੌਲੀ ਆਪਾਂ ਹਫ਼ਤੇ ਕੁ ਤੱਕ ਮੰਡੀ ਵਿਹਲੀ ਕਰਾ ਦਾਂਗੇ।